ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਬਾਈ ਹੈਪੀ ਦੇ ਕੋਲ। ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਵਿਕਰੀ ਵਾਲੇ ਪਸ਼ੂ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਕਿੰਨੇ ਵਿਕਾਊ ਫਿਰ?
ਅੱਜ ਤਿੰਨ ਆਪਣੇ ਕੋਲ ਦੋ ਵਹਿੜਾਂ ਸੂਈਆਂ ਏ ਤੇ ਇੱਕ ਵਹਿੜ ਗੱਭਣ ਜਰਸੀ ਕ੍ਰਾਸ।
ਹੂੰ ਠੀਕ ਆ।
ਹਾਂਜੀ, ਦੋ ਸੂਈਆਂ ਸਵਾਈਆਂ ਏ।
ਤੇ ਦੋ ਸੂਈਆਂ ਸਵਾਈਆਂ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਹੋਣਗੀਆਂ?
ਆਜ ਸੰਧੂ ਸਾਹਿਬ ਕੋਈ ਰਾਤ ਬਾਰਾਂ ਇੱਕ ਵਜੇ ਵਹਿੜ ਸੂਈ, ਤੜਕੇ ਚਾਰ ਕੁ ਵਜੇ ਜੇਰ ਪਾਤੀ ਆ।
ਹਾਂ, ਲਓ ਜੀ,
ਹਾਂਜੀ, ਪੰਜ ਕਿਲੋ ਬੌਲਾ ਕੱਢਿਆ ਆਪਾਂ, ਬੌਲਾ ਐ ਕੱਢਿਆ ਆਪਾਂ ਵਹਿੜ ਨੂੰ, ਥਲ ਗੁੱਲ ਵੇਖ ਲੋ ਫੇਰ ਲੱਗਾ।
ਪੰਜ ਕਿਲੋ ਦੋਸਤੋ ਬੌਲਾ ਕੱਢਿਆ। ਬੱਚਾ ਚੰਗਾ ਤਕੜਾ ਆ ਗਿਆ ਹੈ।
ਬੱਚਾ ਵੇਖ ਲੋ ਸੰਧੂ ਸਾਹਿਬ, ਫਾਰਮ ਚੋਂ ਲਈ ਵਹਿੜ, ਮੈਂ ਤਾਂ ਬੱਚੀ ਦੇ ਤੇ ਬੜੀ ਚੀਜ਼ ਹੋਊਗੀ।
ਠੀਕ ਹੈ।
ਆ ਵੇਲੋ ਨਾੜੂ ਨਾਲ ਜੋ ਜੇ ਗਿੱਲਾ।
ਲਓ ਜੀ, ਲਓ ਵੀ ਭਰਾਵੋ, ਗਿੱਲਾ ਨਾੜੂ ਆ। ਤੇ ਅੱਜ ਪੰਦਰਾਂ ਜੁਲਾਈ ਦੀ ਰਾਤ ਨੂੰ ਜਿਹੜੀ ਸੂਈ ਆ ਤੇ ਪਾ।
ਬਾਰਾਂ ਕੁ ਵਜੇ ਸੂਈ ਸੀ ਤੇ ਚਾਰ ਕੁ ਵਜੇ ਜੇਰ ਵਾਲੀ ਸੁੱਟਦੀ ਸੀ।
ਅੱਛਾ, ਮਾਰਨਿੰਗ ਤੜਕੇ ਚਾਰ ਵਜੇ।
ਹਾਂਜੀ, ਚਾਰ ਕੁ ਵਜੇ ਜੇਰ ਸੁੱਟਦੀ ਤੇ ਛੇ ਕੁ ਵਜੇ ਆਪਾਂ ਦਾ ਚਾਰ ਪੰਜ ਕਿਲੋ ਬੱਚੇ ਨੂੰ ਝਗਾਈ ਚੋਇਆ ਵਾ।
ਲਓ ਵੀ, ਠੀਕ ਆ।
ਹਾਂਜੀ, ਐਵੇਂ ਕਹੀ ਅੱਠ ਕਿਲੋ ਕੱਢਿਆ, ਨੌ ਕਿਲੋ ਕੱਢਿਆ, ਫਾਇਦਾ ਕੋਈ ਨਹੀਂ।
ਆਹ ਫੇਸ ਕੁਆਲਿਟੀ ਆ। ਸੂਆ ਦੂਜਾ ਸੀ, ਛੋਟਾ ਜਿਹਾ ਕੰਨ ਆ, ਪੂਰੀ ਜਾਤ ਵਾਲੀ ਆ।
ਦੂਜਾ ਸੂਆ ਜੀ,
ਠੀਕ ਆ ਜੀ, ਵਧੀਆ ਫਾਰਮ ਵਾਲੀ ਵੈੜ ਆ।
ਉਹ ਫਾਰਮ ਵਾਲੀ ਆ ਜੀ।
ਕੱਦ ਬਹੁਤ ਪੂਰਾ, ਠੀਕ ਆ ਜੀ, ਕੱਦ ਕਾਠ ਫੁੱਲ, ਵੱਡੀ ਹਾਈਟ ਦੀ ਆ।
ਵੇਖ ਲਓ ਕਿੱਡੀ ਵੱਡੀ ਆ,
ਤੇ ਆਹ ਬੈਕ ਸਾਈਡ ਤੋਂ ਤੁਸੀਂ ਥਣ ਥੁਣ ਇੱਕ ਵਾਰੀ ਚੈੱਕ ਕਰ ਲਓ।
ਐ ਸੀਲ ਸਾਊ ਵੇਖ ਲਓ ਪੂਰੀ ਆ।
ਠੀਕ ਹੈ ਜੀ, ਆਹ ਕਰੋ,
ਆ ਵੇਖ ਲਓ ਥਣ ਗੋਲ ਕਿਹੋ ਜਿਹਾ ਲੱਗਾ, ਮੱਝਾਂ ਵਾਲਾ ਥਣ ਲੱਗਾ ਜੀ।
ਆਹ ਕਰੋ ਚੈੱਕ। ਠੀਕ ਆ, ਚਾਰੇ ਥਾਣਾ ਦੋਸਤੋ ਹਾਥੀ ਚਵਾਈ ਵਾਲੇ ਥਾਣ ਆ, ਤੇ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਹੋ, ਪੂਰੀ ਫਿੱਟ ਫਾਟ।
ਜੇਰ ਵਗੈਰਾ ਉਹ ਪਈ ਉਹ ਸਾਰੀ ਪ੍ਰੋਪਰ ਵੇਖ ਲਓ, ਅਲਫਾ ਵੇ ਪਾਈ ਆ ਨਾ, ਮੈਂ ਖੋਲ ਕੇ ਖਾ ਦਿੰਦਾ।
ਜੇਰ ਅੱਜ ਮਾਰਨਿੰਗ ਬਾਈਆਂ ਦਾ ਵੀ ਪਾਤੀ ਸੀ ਚਾਰ ਕੁ ਵਜੇ।
ਆ ਵੇਖ ਲਓ, ਕੋਈ ਅਗਲਾ ਇਹ ਨਾ ਕਹੇ ਵੀ ਪਨੀ ਇਹਨੇ ਜੇਰ ਦੀ ਨਹੀਂ ਖਾਈ।
ਆਹ ਕੋਈ ਗੱਲ ਨਹੀਂ ਜੀ, ਆਹ ਜੇਰ ਤੁਸੀਂ ਵੇਖ ਲਓ। ਹਾਂ, ਆਹ ਵੇਖੋ ਜੀ, ਜੇਰ ਪ੍ਰੋਪਰ ਪੈ ਚੁੱਕੀ ਹੈ।
ਆ ਵੇਖ ਲਓ ਸਾਰੀ ਜੇਰ ਓਕੇ ਖਾਈ।
ਠੀਕ ਆ, ਅੱਜ ਮਾਰਨਿੰਗ
ਹਾਂ ਹਾਂ, ਜੇਰ ਸੰਧੂ ਸਾਹਿਬ ਕੋਈ ਉਦੋਂ ਕਿਲੋ ਖੰਡ ਤੋਂ ਬੋਲਾ ਜੋਗੇ ਪਿਆ ਦਾ ਤੇ ਇਹਨੇ ਮਤਲਬ ਬਾਰਾਂ ਵਜੇ ਸੂਈ, ਦੋ ਢਾਈ ਵਜੇ ਤਿੰਨ ਵਜੇ ਜੇਰ ਸੱਟਦੇ ਸੀ, ਤਿੰਨ ਚੋਈ ਘੜੀ ਜੇਰ ਪਾਤੀ ਇਹਨੇ।
ਹਾਂ ਮਤਲਬ ਕਿ ਤਿੰਨ ਚੌਵੀ ਘੰਟੇ ਪਾਤੀ ਜੇਰ। ਠੀਕ ਆ, ਤੇ ਕਿਵੇਂ ਮਾਰਨਿੰਗ ਅੱਜ ਸਵੇਰ ਕੋਈ ਦੋ ਚਾਰ ਕਿਲੋ ਕੱਢਿਆ ਦੁੱਧ,
ਚਾਰ ਕਿਲੋ ਬੋਲਾ ਕੱਢਿਆ ਬੱਚੇ ਨੂੰ, ਸਾਡੇ ਕਿਲੋ ਕੇ ਇਹਨੂੰ ਚੰਗਾਇਆ ਆਪਾਂ ਤੇ ਕਿਲੋ ਕੋ ਪਹਿਲੋਂ ਕੱਢਿਆ, ਇਹਨੂੰ ਚੋ ਕੇ ਪਿਆਤਾ ਇਹ।
ਤੇ ਚਵਾਈ ਕਿੱਦਾਂ ਨਿਕਲੀ?
ਚੋਣ ਬੜੀ ਚੰਗੀ ਚੋਣ, ਆਪਾਂ ਧਾਰਾਂ ਲਾ ਦਨੇ ਬੱਚਾ ਲਾ ਕੇ
ਲਓ ਜੀ, ਇੱਕ ਵਾਰੀ ਦਿਖਾ ਦਈਏ ਮਾੜਾ ਜਿਹਾ ਤੋੜ ਕੇ।
ਤੋੜ ਕੇ ਖਾ ਦਿੰਦੇ।
ਸੋ ਦੋਸਤੋ, ਚਵਾਈ ਚੰਗੀ ਨਿਕਲੀ ਆ। ਠੀਕ ਆ, ਦੋ ਚਾਰ ਕਿਲੋ ਜਿਹੜਾ ਮਾਰਨਿੰਗ ਅੱਜ ਜੇਰ ਪ੍ਰੋਪਰ ਪੈਣ ਤੋਂ ਬਾਅਦ ਵੀਰਾਂ ਦਾ ਚਵਾਈ ਕਰ ਲਈ ਸੀਗੀ।
ਵੇਖ ਲਓ ਪੂਰੀ ਵੱਡੀ ਵਹਿੜ ਆ।
ਤੇ ਹਵਾਨੇ ਆਰਡਰ ਦੀ ਕੁਆਲਿਟੀ ਵੇਖ ਲਓ, ਕੱਦ ਕਾਠ ਫੁੱਲ ਵੱਡਾ। ਠੀਕ ਆ ਜੀ, ਪੂਰੀਆਂ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਹੋ। ਤੇ ਥਣ ਥੁਣ ਵੇਖੋ, ਤਕਰੀਬਨ ਮਰਲਿਆਂ ਦੇ ਮਰਲੇ ਦੀ ਵੰਡ ਹੈਗੀ ਆ, ਕਾਫੀ ਵਧੀਆ ਗਿੱਠ ਵੱਜਦੀ ਆ ਪੂਰੀ, ਇੰਨੀ ਕੁ ਜ਼ਿਆਦਾ ਸਪੇਸ। ਆਹ ਵੇਖੋ ਜੀ,
ਵੇਖ ਲਓ ਕਿਹੋ ਜਿਹੀ ਨਹੀਂ ਗੱਲਬਾਤ, ਸੀਲ ਸਾਊ ਬੱਚੇ ਦਾ ਕਰਕੇ ਕਾਹਲੀ ਪੈਂਦੀ ਵੇਖ ਲਓ, ਉਦਾਂ ਕੋਈ ਚੱਕਰ ਨਹੀਂਗਾ।
ਆਹ ਵੇਖ,
ਇੱਧਰ ਵੇਖ ਲਓ
ਠੀਕ ਆ ਜੀ।
ਬੱਚੇ ਦਾ ਕਾਫੀ ਇਹਦਾ
ਬਾਕੀ ਸੀਲ ਸਾਊ ਆ ਪੂਰੀ, ਤੇ ਥਣ ਥੁਣ ਕੁਆਲਿਟੀ ਚੰਗੀ ਆ। ਪਸੰਦ ਆਊਗੀ ਦੋਸਤੋ। ਜਿਹੋ ਜਿਹੀ ਚਵਾਈ ਲੱਗੀ ਆ ਤਕਰੀਬਨ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਕਰ ਦਿੰਦੇ ਆ ਤੁਹਾਡੇ ਸਾਰਾ ਕੁਝ। ਤੇ ਆਹ ਦੇਖੋ, ਬਾਕੀ ਸੱਜੇ ਖੱਬੇ ਹੋ ਬਹਿਣੀ ਹੋ, ਜਿਹੜੇ ਮਰਜ਼ੀ ਜਿਹੜੇ ਪਾਸੇ ਜਿਹੜੇ ਮਰਜ਼ੀ ਤੁਸੀਂ ਥਣ ਚੈੱਕ ਕਰੋ, ਸਾਰੇ ਬੰਨੇ ਸਪੇਸ ਚੰਗੀ।
ਇੱਕ ਹੁਣ ਬੱਚਾ ਲਾ ਕੇ ਧਾਰਾਂ ਮਰਾਈ ਦਿੰਦੇ।
ਲਓ ਜੀ, ਛੱਡੋ ਬੱਚਾ।
ਇੱਧਰ ਇੱਕ ਚੋਣ ਤੇ ਸੰਧੂ ਸਾਹਿਬ ਕਿਤੇ ਵੇਖ ਚੋਣ ਵਾਲੇ
ਬਾਕੀ ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਤੋਂ, ਬਿਨਾਂ ਜੂਟ ਤੋਂ ਜਿਹੜੀ ਦੋਸਤੋ ਤੁਸੀਂ ਚਵਾਈ ਕਰ ਸਕਦੇ ਹੋ। ਆਹ ਤੁਹਾਨੂੰ ਬਾਕੀ ਅਗਲੇ ਥਣਾਂ ਦੀਆਂ ਧਾਰਾਂ ਮਾਰ ਕੇ ਦਿਖਾਉਣ ਡਿਆ ਬਾਈ। ਆਹ ਦੇਖੋ ਜਰਾ, ਜਿਵੇਂ ਪੰਚਾਇਤੀ ਨਲਕਾ ਜਿਹੜਾ ਦੋਸਤੋ ਚੱਲਦਾ ਉਹ ਹਿਸਾਬ ਨਾਲ ਚਵਾ ਲੱਗਾ।
ਆਉਂਦੀ ਨਾ ਦਸ ਦੇ ਮੋਟਰ।
ਆਹ ਮਗਰਲੇ ਥਣਾਂ ਦਾ ਚਵਾ ਦੇਖੋ ਜੀ, ਠੀਕ ਆ। ਤੇ ਚਵਾਈ ਜਿਹੜੀ ਆ,
ਇੱਧਰ ਦੇਖੋ, ਕੋਈ ਜਿਹੜਾ ਆਪਣੀ ਬਾਲਟੀ ਮਾਜਾ ਵੇਖੋ ਥੱਲੇ ਧਾਰ ਥਣ ਵੇਖ ਲਓ ਕਿਹੜਾ ਕੁਆਲਿਟੀ ਦਾ ਲੱਗਾ, ਮੱਝਾਂ ਦਾ ਥਣ ਲੱਗਾ ਜੀ।
ਹੂੰ ਠੀਕ ਆ ਬਈ ਹੈਪੀ, ਠੀਕ ਆ ਭਰਾ।
ਇੱਕ ਮਿੰਟ
ਤੇ ਤੇ ਹੈਪੀ ਬਾਈ, ਕਿੱਥੋਂ ਕੁ ਤੱਕ ਫਿਰ ਲੈਣ ਦੇਣ ਕੀ ਕਰਨਾ ਇਹਦਾ?
ਸੰਧੂ ਸਾਹਿਬ, ਮੁੱਲ ਆਪਾਂ ਕੋਈ ਦਾ ਪਚਵੰਜਾ ਦੂਜਾ ਪਝੱਤਰ ਨਹੀਂ ਕਰਨਾ, ਛਿਹੱਤਰ ਨਹੀਂ ਕਰਨਾ, ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ ਹਾਂ ਨਾ ਜਿਹੜੀ
ਹਾਂ ਨਾ ਉੱਚੋਂ ਕੋਈ ਛੋਟ ਛੱਪਾ ਇਹਦਾ ਕਰਾਂਗੇ, ਦੋ ਹਜ਼ਾਰ ਰੁਪਇਆ ਛੱਡ ਦਾਂਗੇ ਸੱਤਰ ਹਜ਼ਾਰ ਚੋਂ, ਛਿਹੱਤਰ ਹਜ਼ਾਰ ਚੋਂ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਅਠਾਹਠ ਹਜ਼ਾਰ ਦੀ ਉੱਚੋਂ ਵੀ ਕੋਈ ਨਹੀਂ ਛੋਟ ਛੱਪਾ ਵੀਰ ਦਾ ਜ਼ਰੂਰ ਕਰਾਂਗੇ ਆਏ ਦਾ।
ਸੱਤਰ ਹਜ਼ਾਰ ਚੋਂ, ਮਤਲਬ ਕਿ ਹਾਂ ਨਾ ਜਿਹੜੀ ਅਠਾਹਠ ਦੀ। ਲਓ ਜੀ।
ਪਰ ਵੈੜ ਵੇਲੋ ਦੁੱਧ ਪੱਚੀ ਛੱਬੀ ਕਿਲੋ ਦੀ ਗਰੰਟੀ ਦੇਵਾਂਗੇ, ਚਵਾਊਗੀ ਵੈੜ।
ਹੂੰ ਹੂੰ ਬਾਕੀ ਥਣ ਥੁਣ ਪੂਰਾ ਕਾਇਮ ਦਾ ਲੱਗਾ, ਠੀਕ ਹੈ ਜੀ।
ਥਾਣ ਵੇਲੋ ਕਿਹੜਾ ਲੱਗਾ, ਫਿਰ ਇਹ ਨਹੀਂ ਲਓ ਇਧਰ ਵੇਖ ਲਓ, ਕੋਈ ਇਹ ਬੜਾ ਕੋਈ ਜਿਹਦੀ ਮਾਟੀ ਚੁੰਬੜੇ ਰਹੋ।
ਆਹ ਕਰੋ
ਪਹਿਲੀ ਮੇਨ ਗੱਲ ਥਾਣ ਵੇਲੋ ਕੋਈ ਲੱਗਾ, ਭਾਵੇਂ ਕੋਈ ਭੈਣ ਚੋਲੇ, ਕੋਈ ਜਵਾਕ ਚੋਲੇ, ਭਾਵੇਂ ਥਾਣਾ ਪਤਾ ਜਿਹੜਾ ਮਰਜ਼ੀ ਚੋਲੇ।
ਆ, ਵਿੱਥ ਵੁੱਥ ਬਹੁਤ ਸੋਹਣੀ ਆ।
ਹਾਂਜੀ,
ਤੇ ਅਠਾਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਹਾਂ ਨਾ ਹੈ, ਠੀਕ ਆ। ਉਹਦੇ ਚ ਬਾਕੀ ਮੌਕੇ ਤੇ ਹੋ ਜਾਊਗਾ ਛੋਟ ਛੱਪਾ ਅਠਾਹਠ ਹਜ਼ਾਰ ਦੇ ਵਿੱਚੋਂ ਵੀ।
ਉੱਚੋਂ ਕੋਈ ਛੋਟ ਛੱਪਾ ਜੂ ਮੌਕੇ ਤੇ।
ਇਸ ਤੋਂ ਬਾਅਦ ਇੱਕ ਹੋਰ ਬਹੁਤ ਪਿਆਰੀ ਵੱਛੀ ਆ, ਸੂਆ ਪੁੱਛਦੇ ਆ, ਥਣ ਚੱਡੇ ਦੀ ਕਾਫੀ ਸਫਾਈ ਦਿਖਾਈ ਰਹੀ ਦਿਖਾ ਰਹੀ ਆ।
ਸੰਧੂ ਸਾਹਿਬ ਛੇ ਦੰਦ ਜੋ, ਦੂਜਾ ਸੂਆ ਜੀ।
ਤੇ ਹਾਂ, ਦੂਜਾ ਸੂਆ, ਮੂੰਹੋਂ ਛੇ ਦੰਦ, ਮਗਰ ਵੱਛੀ ਆ।
ਹਾਂਜੀ, ਮੂੰਹੋਂ ਛੇ ਦੰਦ, ਮਗਰ ਵੱਛੀ ਜੋ,
ਆਹ ਬੱਚਾ ਥੱਲੇ ਵੇਖੋ ਵੱਛੀ, ਤੇ ਥਣ ਥੁਣ ਇਹਨੂੰ ਵੀ ਤਕਰੀਬਨ ਤੁਸੀਂ ਵੇਖੋ, ਥਣ ਇਹਨੂੰ ਵੀ ਤਕਰੀਬਨ ਮੁੱਠੀ ਵਾਲਾ।
ਵੱਛੀ ਵੇਖ ਲਓ, ਪਰਸੋਂ ਸੂਈ ਜੋ, ਨਾੜੂ ਨਾਲ ਜੋ ਵੱਛੀ ਦਾ। ਆ ਵੇਖ ਲਓ, ਪਰਸੋਂ ਸੂਈ ਜੋ ਵੱਛੀ ਮਗਰ ਜੋ, ਪਰਸੋਂ ਪਰਸੋਂ ਜੀ, ਐਵੇਂ ਆਖੀ ਕੱਲ ਪਰਸੋਂ ਸੂਈ ਆ, ਅੱਜ ਚੌਥੀ ਪੰਜਵੀਂ ਚਵਾਈ ਆ ਜੀ।
ਆਹ ਵੇਖੋ ਨਾੜੂ, ਇੱਕ ਪਰਸੋਂ ਸੂਈ ਕਿ ਕੱਲ? ਪਰਸੋਂ ਸੂਈ ਹੈ, ਠੀਕ ਹੈ ਜੀ। ਤੇਰਾਂ ਜੁਲਾਈ ਦੀ ਸੂਈ ਹੈ ਦੋਸਤੋ, ਅੱਜ ਪੰਦਰਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ ਚੌਥੀ ਚਵਾਈ ਠੀਕ ਹੈ ਜੀ।
ਹਾਂਜੀ, ਪਰਸੋਂ ਸ਼ਾਮੀ ਪਈ ਸੂਈ ਸੀ।
ਅੱਜ ਚੌਥੇ ਡੰਗ ਦੀ ਚਵਾਈ ਆ। ਤੇ ਆਹ ਥਣ ਵੇਖੋ, ਸਾਈਜ਼ ਵੇਖੋ, ਪੂਰਾ ਆਕਾਰ ਜਿਹੜਾ ਬਿਲਕੁਲ।
ਲੇਵਾ ਸੰਧੂ ਸਾਹਿਬ ਵੇਖ ਲਓ ਕੁੜੀਆ, ਕੋਈ ਦੋ ਲੱਖ ਵਾਲੀ ਗਾਣ ਲੱਗਣਾ, ਕਿੱਥੋਂ ਲੱਗਾ ਤੇ ਕਿੱਥੋਂ ਨਹੀਂ ਲੱਗਾ ਮੋਢਾ
ਹੂੰ ਬਾਕੀ ਹਵਾਨੇ ਦਾ ਸਟਰਕਚਰ ਜਿਹੜਾ ਦੋਸਤੋ ਕਾਫੀ ਸੋਹਣਾ ਹੈ, ਬੈਕ ਸਾਈਡ ਤੋਂ ਬਿਲਕੁਲ ਨਿਕਲ ਕੇ ਆ ਰਿਹਾ ਜਿਵੇਂ ਤੀਰ ਕਮਾਨ ਦੀ ਸ਼ੇਪ ਦਾ ਹੈ, ਠੀਕ ਹੈ।
ਵੇਖ ਲਓ।
ਤੇ ਧੁੰਨ ਵਾਲੀ ਸਾਈਡ ਨੂੰ ਜਾ ਰਿਹਾ ਬਿਲਕੁਲ ਹਵਾਨੇ ਦਾ ਸਟਰਕਚਰ, ਠੀਕ ਆ।
ਨਾੜ ਵੇਖ ਲਓ ਕਿਹੜੀ ਮੋਟੀ ਆ।
ਨਾੜ ਨੂੜ ਵੀਰਾਂ ਦਾ ਵੀ ਕਾਫੀ ਮੋਟੀ ਆ। ਤੇ ਬੌਲਾ ਹੁਣ ਕਿੰਨਾ ਫਿਰ ਚਵਾਇਆ ਬਾਈ?
ਸੰਧੂ ਸਾਹਿਬ ਚੌਦਾਂ ਕਿਲੋ ਬੋਲਾ ਆਪਦੇ ਘਰੇ ਮੇਨ ਦਾਂਗੇ ਦੋ ਟਾਈਮ, ਕੋਈ ਦੋ ਟਾਈਮ ਮੇਲੇ, ਤਿੰਨ ਟਾਈਮ ਮੇਲੇ।
ਆਹੋ ਆਹੋ
ਤੁਹਾਡੇ ਗੇਟੋਂ ਬਾਹਰ ਹੋ ਗਈ, ਆਪਣੇ ਲੋ ਬਾਰਾਂ ਕਰ ਜੇ, ਸੋਲਾਂ ਕਰ ਜੇ, ਸਤਾਰਾਂ ਕਰ ਜੇ, ਅਗਲੇ ਦੀ ਸੇਵਾ, ਉਹ ਅਗਲੇ ਦੀ ਸੇਵਾ।
ਆ ਵੱਧ ਜੇ ਘੱਟ ਜਾਓ ਅਗਲੇ ਦੀ।
ਆਪਣੇ ਘਰੇ ਚੌਦਾਂ ਕਿਲੋ ਆਪਣੇ ਘਰੇ ਦੋ ਟਾਈਮ ਬਣਾ ਦਿਆਂਗੇ।
ਅੱਜ ਚੌਦਾਂ ਚੌਦਾਂ
ਚੌਦਾਂ ਕਿਲੋ ਤੀਜੇ ਦਿਨ ਦੀ ਸੂਈ, ਪਰਸੋਂ ਦੀ ਸੂਈ, ਚੌਦਾਂ ਕਿਲੋ ਦੋ ਟਾਈਮ ਬਣਾ ਦਿਆਂਗੇ ਆਪਾਂ।
ਖੋਲ ਦੋ ਵੀਰ ਹੈਪੀ।
ਚੌਦਾਂ ਕਿਲੋ ਦੋਸਤੋ ਅੱਜ।
ਅਗਲਾ ਪਤਾ ਕੀ ਕਹਿੰਦਾ, ਭਾਜੀ ਤੂੰ ਦੱਸਿਆ ਸੀ ਇਹ ਵਧੀ ਨਹੀਂ ਗਈ।
ਹੂੰ
ਤੁਹਾਨੂੰ ਪਤਾ ਜੇ ਸੇਵਾ ਕਰਾਂਗੇ ਤੇ ਵਧਣਾ ਹੈ, ਨਾ ਕਰਾਂਗੇ ਤੈਨੂੰ ਪਤਾ ਘਟਣਾ ਵਧਣਾ।
ਬਿਲ ਬਿਲ ਅੱਜ ਤੀਜੇ ਦਿਨ ਦੇ ਵਿੱਚ ਦੋਸਤੋ ਚੌਦਾਂ ਕਿਲੋ ਆ ਜਿਹੜਾ ਤੁਹਾਨੂੰ ਮਨਾ ਕੇ ਬਾਈ ਹੈਪੀ ਕਹਿੰਦਾ ਵੀ ਤੋਰਾਂਗੇ ਇੱਥੋਂ। ਉਸ ਤੋਂ ਬਾਅਦ ਪੰਦਰਾਂ ਸੋਲਾਂ ਦੁੱਧ ਹੋ ਜੇ, ਮਾਈਨਸ ਹੋ ਜੇ ਜਾਂ ਇਨਕਰੀਜ਼ ਹੋ ਜੇ।
ਦੁੱਧ ਘਰ ਵਾਲਾ ਕਿਹਾ ਵੀ ਪਹਿਲੇ ਥੱਲੇ ਪੰਦਰਾਂ ਸੋਲਾਂ ਚ ਹੋਇਆ ਵਾ, ਚੌਦਾਂ ਕਿਲੋ ਐ ਟਾਈਮ ਤਿਆਰ ਹੈ।
ਠੀਕ ਹੈ ਜੀ,
ਸੋਲਾਂ ਵੀ ਕਰ ਸਕਦੀ ਹੈ, ਸਤਾਰਾਂ ਵੀ ਕਰ ਸਕਦੀ ਹੈ, ਬਾਰਾਂ ਵੀ ਦੇ ਸਕਦੀ ਜੋ ਕੋਈ ਸੇਵਾ ਕਰੂਗਾ ਤੇ।
ਠੀਕ ਹੈ ਜੀ। ਆਹ ਆਹ ਦੇਖੋ, ਠੀਕ ਆ। ਬਾਕੀ ਥਣ, ਹੂੰ ਠੀਕ ਆ, ਪੂਰਾ ਕੁਆਲਿਟੀ ਆ, ਮਗਰ ਵੀ ਵੱਛੀ ਆ ਆਪ ਦੋਸਤੋ।
ਵੇਲੋ ਲੇਵਾ ਕਿਹੜਾ ਲੱਗਾ ਵੈੜ ਨੂੰ। ਆਹਾ, ਮਗਰ ਹੀ ਵੱਛੀ, ਆਪ ਹੀ ਵੱਛੀ, ਮਗਰ ਹੀ ਵੱਛੀ।
ਠੀਕ ਆ, ਦੂਜੇ ਸੂਬੇ ਦੇ ਵਿੱਚ ਸੂਈ ਆ, ਬਿਲਕੁਲ ਤਾਜ਼ੀ ਵੱਛੀ। ਆਹ ਦੇਖੋ,
ਮਰਾਜ ਕੇ ਧਾਰਾਂ ਦੀਆਂ ਬੱਚਾ ਲਾ ਕੇ
ਲਓ ਜੀ, ਲਓ ਛੱਡੋ, ਦਿਖਾਓ ਸਾਹਮਣੇ ਕੇ ਧਾਰਾ ਮਾਰ ਕੇ ਦੋਸਤੋ ਤਸੱਲੀ ਜ਼ਰੂਰ ਕਰਵਾ ਦਾਂਗੇ। ਅੱਗੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ, ਚਾਹੇ ਘਰ ਪਹੁੰਚ ਕੇ ਕਰਨਾ, ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡਾ ਡਿਸੀਜਨ ਹੈ।
ਉਹਦੇ ਦਾ ਚਵਾ ਵੇਖੋ ਵੈੜ ਦਾ ਵੰਗਾ ਭਾਵੇਂ ਇਹਨੂੰ ਨਾ ਪਾਓ,
ਆਹ
ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾ ਲਓ, ਉਹ ਕੋਈ ਦਿੱਕਤ ਨਹੀਂ। ਲੈਣਾ ਸੀਲ ਸਾਊ ਭਾਈ, ਤੁਹਾਨੂੰ ਤੁਹਾਨੂੰ ਦਾ ਪਤਾ ਅੱਗੇ ਵੀ ਦੁੱਧ ਪਿਲਾ ਮਾਰੇ ਤੇ ਮੁੜ ਕੇ ਮਗਰਲੇ ਘਰ ਵਾਲੇ ਨੂੰ ਗਾਲਾਂ ਕੱਢਣੀ ਵੀ ਆਹ ਕੰਜਰ ਨੇ ਕੀ ਦੇ ਦਿੱਤਾ।
ਲਓ ਜੀ। ਹੂੰ ਦੇਖੋ ਜੀ, ਅਗਲੇ ਨੇ ਪੈਸੇ ਲਾਉਣੇ ਆ, ਪਸ਼ੂ ਚੰਗਾ ਜਾਵੇ ਅਗਲੇ ਨੂੰ, ਮਾੜਾ ਪਸ਼ੂ ਕਿਉਂ ਦੇਣਾ ਆਪਾਂ?
ਸਹੀ ਗੱਲ ਆ ਜੀ। ਬਸ ਜੀ,
ਤੇ ਬਿਲਕੁਲ ਤਸੱਲੀ ਬਖਸ਼ ਪਸ਼ੂ ਹੁੰਦੇ ਆ ਦੋਸਤੋ। ਬਾਕੀ ਆਪਦੀ ਨਰਕ ਪਰਖ ਤਸੱਲੀ ਆ ਆਪ ਜ਼ਰੂਰ ਕਰ ਲਿਆ ਕਰੋ। ਸਾਡਾ ਜਿਹੜਾ ਦੋਸਤੋ ਵਾਰ-ਵਾਰ ਕਹਿਣ ਦਾ ਇਹੋ ਹੁੰਦਾ।
ਜਦ ਜਿੰਨੇ ਪੈਸੇ ਦੇਣ ਵਾਲਾ ਤਸੱਲੀ ਕਰਕੇ ਖੜੇ।
ਹਾਂ
ਆਪਾਂ ਨੀ ਜੇ ਥੱਲੇ ਤਸੱਲੀ ਕਰ ਤੋਂ ਡੱਕਾਂਗੇ ਫਿਰ ਅਗਲਾ ਕੋਈ ਆਖੇ। ਇੱਧਰ ਦੇਖਿਓ,
ਠੀਕ ਹੈ, ਪੂਰਾ ਖੜਕਾ ਆਉਂਦਾ ਦੋਸਤੋ ਬਿਲਕੁਲ ਬਾਲਟੀ ਦੇ ਵਿੱਚ ਤੁਹਾਨੂੰ ਨਾਰਮਲੀ ਪਤਾ ਲੱਗ ਜੂਗਾ। ਕੋਈ ਟੁੱਟਵੀਂ ਧਾਰ ਨਹੀਂ ਗੀ, ਕੋਈ ਭੋਰ ਨਹੀਂ, ਕੋਈ ਛਟਾ ਨਹੀਂ। ਬਾਕੀ ਬਿਲਕੁਲ ਚਵਾ ਇੱਕ ਸਾਰ ਤੇ ਬਿਲਕੁਲ ਇੱਕੋ ਜਿਹੀ ਧਾਰ ਹੈਗੀ ਆ। ਮਗਰਲੇ ਥਣਾਂ ਦੀ ਧਾਰ ਜਿਹੜੀ ਆ ਉਹ ਵੀ ਮਰਵਾ ਕੇ ਆਪਾਂ ਚੈੱਕ ਕਰਾਉਣੇ ਤੁਹਾਨੂੰ। ਆਹ ਦੇਖੋ ਜਰਾ, ਠੀਕ ਹੈ ਜੀ। ਥਣ ਥੁਣ ਪੂਰਾ ਮੁੱਠੀ ਵਾਲਾ ਦੋਸਤੋ, ਹੱਥੀਂ ਚਵਾਈ ਵਾਲਾ ਥਣ।
ਮੈਂ ਕਹਿੰਦਾ ਸੰਧੂ ਵੇਲੋ ਚਵਾਈ ਗੱਡੀ ਲੱਗੀ ਬੈਠ ਨੂੰ।
ਆਹ ਚਵਾਈ ਵੇਖੋ, ਪੂਰੀ ਬੈਸਟ ਚਵਾਈ ਆ ਦੋਸਤੋ, ਪਸੰਦ ਆਊਗੀ। ਪੈਸੇ ਲਾਏ ਜਿਹੜੇ ਭੁੱਲ ਜਾਂਦੇ ਆ ਇਹੋ ਜਿਹੇ ਪਸ਼ੂ ਦੇ ਉੱਪਰ।
ਆ ਬਾਲਟੀ ਦੁੱਧ ਵੇਲੋ ਕਿੱਡਾ ਤਾਂ ਨੂੰ ਆਉਂਦਾ ਏ, ਜੇ ਚਵਾਈ ਹੈਗੀ ਤੇ ਦੁੱਧ ਆਉਂਦਾ ਤਾਂ ਨੂੰ।
ਠੀਕ ਹੈ ਜੀ।
ਠੀਕ ਆ ਜੀ। ਬਾਕੀ ਦੋਸਤੋ ਸੁਭਾਅ ਚੰਗਾ, ਠੀਕ ਆ, ਬੈਸਟ ਚਵਾਈ ਆ। ਸੋ ਬੜੀ ਤਸੱਲੀ ਬਖਸ਼ ਚਵਾਈ ਆ, ਠੀਕ ਆ।
ਆ ਵੇਲੇ ਸੰਧੂ ਸਾਹਿਬ।
ਤੇ ਮਿੰਟਾਂ ਸਕਿੰਟਾਂ ਜਿਹੜੀ ਚਵਾਈ ਕਰਕੇ ਤੁਸੀਂ ਪਸ਼ੂ ਇਹੋ ਜਿਹੇ ਥੱਲੇ ਉੱਠ ਸਕਦੇ ਹੋ। ਹੈਪੀ, ਮੁੱਲ ਕਿੰਨਾ ਵੀਰੇ ਇਹਦਾ ਫਿਰ, ਲੈਣ ਦੇਣ ਕੀ ਕਰਤਾ?
ਸੰਧੂ ਸਾਹਿਬ, ਲੋਕ ਜਿਹੜੀ ਮੰਗੀ ਤੇ ਸੱਠ ਸੱਠ ਹਜ਼ਾਰ ਰੁਪਈਆ, ਪਰ ਆਪਾਂ ਬਵੰਜਾ ਹਜ਼ਾਰ ਚੋਂ ਮਾਨਤਾਨ ਦੋ ਹਜ਼ਾਰ ਦਾ ਕਰਦੇ, ਪੰਜਾਹ ਹਜ਼ਾਰ ਦੀ ਵੈਟ ਦੇ ਦਾਂਗੇ।
ਆ ਪੰਜਾਹ ਦੀ?
ਉੱਚੋਂ ਵੀ ਕੋਈ ਨਹੀਂ ਆਏ ਤਾਂ ਮਾਨਤਾਨ ਕਰਾਂਗੇ ਵੀਰ ਦਾ।
ਨਹੀਂ, ਪੰਜਾਹ ਦੇ ਵਿੱਚੋਂ ਵੀ ਖੁੱਲ ਕੇ ਕਰ ਦਿਓ।
ਦੋ ਹਜ਼ਾਰ ਛੱਡ ਦਾਂਗੇ, ਹੋਰ ਦੱਸੋ।
ਹਾਂ, ਅੜਤਾਲੀ ਦੀ ਹੈ।
ਅੜਤਾਲੀ ਹਜ਼ਾਰ ਉੱਚੋਂ ਵੀ ਛੋਟ ਛੱਪਾ ਹੋਊਗਾ। ਕੋਈ ਵੀਰ ਇਹ ਨਾ ਕਿ ਵੀਰ ਚਾਲੀ ਲੈ ਲਾ, ਬਤਾਲੀ ਲੈ ਲਾ, ਉਹ ਵੀਰ ਨਾ ਫੋਨ ਲਾਵੇ।
ਹੂੰ ਹੂੰ
ਉੱਚੋਂ ਕੋਈ ਛੋਟ ਛੱਪਾ ਪੰਜ ਸੱਤ ਸੌ ਹਜ਼ਾਰ ਦਾ ਜ਼ਰੂਰ ਕਰਾਂਗੇ ਵੀਰ ਦਾ ਇਹਦਾ ਮਾਨਤਾਨ।
ਬਿਲਕੁਲ। ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ, ਠੀਕ ਆ।
ਤੁਹਾਨੂੰ ਪਤਾ ਕੋਈ ਐਡਾ ਗਾਲਾ ਨਹੀਂ ਹੁੰਦਾ ਇਹਨਾਂ 'ਚ।
ਥੱਲੇ ਵੀ ਬੱਚੀ ਆ।
ਸੰਧੂ ਸਾਹਿਬ ਵੇਖ ਲਓ ਬੱਚੀ ਕਿੱਦਾਂ ਦੀ ਆ, ਦੁੱਧ ਵੀਹ ਕਿਲੋ ਵੀ ਕਰ ਸਕਦੀ ਜੋ, ਮੇਰੇ ਘਰੇ ਚੌਦਾਂ ਕਿਲੋ ਚੋਵੇ ਕੋਈ ਦੋ ਟਾਈਮ ਲੈ ਜੇ।
ਤੇ ਚਵਾਈ ਤੁਸੀਂ ਵੇਖ ਲਈ ਆ, ਪੂਰੀ ਬੰਬੇ ਪਾਸ ਵਾਲੀ ਹੈ, ਠੀਕ ਆ, ਬੰਬੇ ਪਾਸ ਚਵਾਈ ਆ।
ਬਸ ਚਵਾਈ ਦੀ ਕੋਈ ਘਰੇ ਵੀ ਜਾ ਕੇ ਲਾਮਾ ਨਾ ਕੋਈ ਭੂਰ ਛਿੱਟਾ ਥਣ ਵੱਧ ਘੁੱਟ ਦਾ ਆਪਾਂ ਜ਼ਿੰਮੇਵਾਰ ਹਾਂ।
ਬੱਚਾ ਤੁਸੀਂ ਇੱਕ ਵਾਰੀ ਆ ਫੇਰ ਦੇਖ ਲਓ, ਆਹ ਬੱਚੀ ਆ, ਫੀਮੇਲ ਕਾਫ ਨਾੜੂ ਬੱਚੇ ਦੇ ਨਾਲ, ਤੀਜੇ ਦਿਨ ਦੇ ਵਿੱਚ, ਠੀਕ ਆ।
ਅਗਲਾ ਦੀ ਕਈਆਂ ਦੀ ਡਿਮਾਂਡ ਵੀ ਭਾਈ ਵੱਛੀ ਵਾਲੀ ਲੈਣੀ ਅਸੀਂ ਯਾਰ।
ਇੱਕ ਬਿਲਕੁਲ ਗੱਭਣ ਜਿਹੜੀ ਅਗਲੀ ਵੈੜ ਆ ਤੁਹਾਨੂੰ ਦਿਖਾਉਣੇ ਆ, ਦਿਨ ਲਿਜਾਂਦੀ ਆ, ਪੁੱਛਦੇ ਆ।
ਸੰਧੂ ਸਾਹਿਬ ਜਰਸੀ ਚ ਆਉਂਦੀ ਆ, ਪੂਰੀ ਵੱਡੀ ਵਹਿੜ ਆ,
ਆ ਹਾਂ, ਕ੍ਰੋਸ ਅੰਗ ਆ ਗਿਆ ਤੇ ਹੂੰ ਹਜੇ ਘੱਟੋ ਘੱਟ
ਕ੍ਰਾਸ ਆ ਜਾ, ਅਜੇ ਵੀਹਾਂ ਦਿਨਾਂ ਦੀ ਕੱਚੀ ਜੋ। ਹਾਂ, ਵੀਹ ਦਿਨ ਬੜੇ ਆਰਾਮ ਨਾਲ ਖੜਦੀ ਆ।
ਵੀਹ ਦਿਨ ਹਜੇ ਭਰਾਵੋ ਘੱਟੋ ਘੱਟ ਲੈ ਜੂਗੀ। ਸੂਆ ਕਿੰਨਵਾਂ ਸੂਗੀ?
ਸੂਆ ਤੀਜਾ ਸੂਣਾ ਯਾਰ ਕੇ।
ਤੀਜਾ ਸੂਆ ਸੂਣਾ।
ਹਾਂਜੀ, ਐਵੇਂ ਆਪਾਂ ਕਹੀਏ ਦੂਜਾ ਸੂਆ, ਤੀਜਾ ਸੂਆ ਸੂਣਾ।
ਤੇ ਪੇਟ ਵੇਖੋਗੇ, ਬਾਡੀ ਸਟਰਕਚਰ ਵੇਖੋਗੇ, ਪੂਰੀ ਭਾਰੀ ਆ, ਵਜਨ ਲੋਡ ਵਾਲੀ ਆ, ਠੀਕ ਹੈ ਜੀ। ਤੇ ਢਿੱਲ ਢੁੱਲ ਤੁਸੀਂ ਨਾਰਮਲੀ ਵੇਖ ਲਓ, ਵੀਹ ਦਿਨ ਹਜੇ ਕੱਚੀ ਆ ਤੇ ਢਿੱਲ ਲੜ ਲੁੜ ਕਾਫੀ ਆ, ਪੂਰੀ ਖੁੱਲਣੀ ਆ ਹਜੇ, ਬੰਨੀ ਪੂਰੀ।
ਵੇਖ ਲਓ ਜੀ, ਕੋਈ ਇਹੋ ਜਿਹੀ ਨਹੀਂ ਗੱਲਬਾਤ। ਇਧਰ ਵੇਖ ਲਓ, ਅਜੇ ਤਾਂ ਖੁੱਲਣੀ ਬਾਨੀ ਆ ਪੂਰੀ।
ਹੂੰ ਆਹ ਦੇਖੋ ਤੇ ਤੋਰੋ ਹੈਪੀ ਵੀਰ।
ਹਾਂਜੀ,
ਤੀਜਾ ਸੂਆ ਦੋਸਤੋ, ਵੀਹ ਪੱਚੀ ਵੀਹ ਬਾਈ ਪੱਚੀ ਦਿਨ ਦਾ ਐਸਟੀਮੇਟ ਰੱਖ ਕੇ ਤੁਸੀਂ ਸੌਦਾ ਕਰ ਲਿਓ,
ਉਹ ਵੀਹ ਕਿਲੋ ਤੋਂ ਦੂਜੇ ਸੂਏ ਕੱਢਿਆ ਜੋ। ਕੋਈ ਸੇਵਾ ਕਰ ਲੈ, ਕੋਈ ਪੰਜੀ ਵੀ ਚੋ ਸਕਦਾ ਵਾ, ਕੋਈ ਬਾਰਾਂ ਵੀ ਚੋ ਸਕਦਾ, ਪੰਦਰਾਂ ਵੀ ਚੋ ਸਕਦਾ, ਗੱਲ ਸੇਵਾ ਦੀ ਆ।
ਠੀਕ ਆ। ਬਿਲਕੁਲ ਜੀ।
ਨਹੀਂ ਤੇ ਵੀਹ ਬਾਈ ਕਿਲੋ ਦੁੱਧ ਕੋਈ ਆਰਾਮ ਨਾਲ ਬੈਠ ਨੇ ਕੱਢੀ ਜਾਣਾ।
ਹੂੰ ਬਾਕੀ ਦੁੱਧ ਜਿਹੜਾ ਦੋਸਤੋ ਸੇਵਾ ਦਾ, ਜਿੱਦਾਂ ਬਾਈ ਹੈਪੀ ਕਹਿੰਦਾ, ਬਾਕੀ ਸੇਵਾ ਤੇ ਤੁਸੀਂ ਵੀਹ ਤੋਂ ਪਲੱਸ ਵੀ ਚਵਾਈ ਕਰ ਸਕਦੇ ਹੋ ਐਡੀ ਬੈੜ ਦੇ ਥੱਲਿਓਂ।
ਵੇਖ ਲਓ, ਉਹ ਜੀ ਨਹੀਂ ਗੱਲਬਾਤ, ਕੋਈ ਸੀਲ ਸਾਊ ਆ।
ਬਾਕੀ ਵੀਹ ਕਿਲੋ ਦੀ ਜਿਹੜੀ ਚਵਾਈ ਆ ਪਹਿਲਾਂ ਸੂਇਆਂ ਦੇ ਦੌਰਾਨ ਜਿਹੜੀ ਇਹਨੇ ਕਰਵਾਈ ਆ, ਠੀਕ ਆ, ਉਹ ਬਾਈ ਦੱਸਦਾ ਪਿਆ।
ਵੇਖ ਲਓ,
ਬਾਕੀ ਥਣ ਥੁਣ ਸਾਈਜ਼ ਚੰਗਾ। ਆਹ ਦੇਖੋ ਜੀ।
ਇਹ ਆਵੇ ਆ ਗਿਆ ਜੇ ਮਰੀ ਦੀ। ਸੰਧੂ ਸਾਹਿਬ ਆੜੇ ਭਾ ਕੀਤੇ ਤੋਂ ਉੱਤੇ ਫਿਰ ਰੱਬ ਦਾ ਨਾਂ ਹੀ ਆ।
ਹੂੰ
ਵਿੱਚੋਂ ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਲੱਭਣੇ ਹੀ ਗਏ ਨਾ, ਅਗਲਾ ਵੀ ਬਾਹਰ ਮੁਫਤ ਨਹੀਂ ਫੜਾਉਣ ਦਿਆ ਕੋਈ।
ਬਸ ਬਸ। ਹੂੰ ਬਾਕੀ ਪਸ਼ੂ ਜਿਹੜੇ ਦੋਸਤੋ ਇੱਥੇ ਕੀ ਨੇੜੇ ਬੰਨੇ ਖਰੀਦੇ ਆ, ਉੱਥੇ ਕੋਈ ਨਫਾ ਲੈ ਕੇ ਬਾਈ ਹੈਪੀ ਆਂਦਾ ਵੀ ਆਪਾਂ ਸੇਲ ਕਰਦੇ ਪਏ ਆ, ਠੀਕ ਆ।
ਆਹ ਵੀ ਆਖੀ ਜਾਈਏ ਵੀ ਦਸ ਦਸ ਹਜ਼ਾਰ ਕਮਾਈ ਵਾਲਾ ਨਹੀਂ ਕੋਈ ਹੈਗਾ।
ਕੋਈ ਜਲ ਪਾਣੀ ਵਿੱਚੋਂ ਚਾਹ ਪਾਣੀ ਲੈਣਾ ਵਿੱਚੋਂ, ਤੇ ਉਹ ਜਿੰਨਾ ਵੀ ਵਪਾਰ ਕੋਈ ਵਪਾਰੀ ਵੀਰ ਕਰਦਾ ਵਿੱਚੋਂ ਹਰ ਇੱਕ ਨੇ ਜਲ ਪਾਣੀ ਲੈ ਕੇ ਪਸ਼ੂ ਸੇਲ ਕਰਨਾ ਹੁੰਦਾ।
ਬਸ ਜੀ।
ਤੇ ਇਹਦਾ ਮੁੱਲ ਕੀ ਰਹੂਗਾ ਜਿਹੜੀ ਇਹ ਗੱਭਣ ਆ ਜੀ?
ਸੰਧੂ ਸਾਹਿਬ ਤੂੰ ਹੀ ਦੱਸ ਦੋ ਕਿੰਨੇ ਦੀ ਵੈੜ ਦੇ ਦਈਏ?
ਜਿੰਨੇ ਤਾਂ ਤੁਹਾਨੂੰ ਪੜਤਾ ਖਾਂਦਾ ਬਾਰਾਂ ਤੁਸੀਂ ਦੇ ਦਿਓ ਜੀ ਘੱਟ ਤੋਂ ਘੱਟ
ਬਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਉਹ ਚੋਂ ਛੋਟ ਛੱਪਾ ਆ ਜਾਊਗਾ। ਮੁੱਲ ਭਾਵੇਂ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਪੰਤਾਲੀ ਕਰਾ ਲਓ।
ਬਤਾਲੀ ਦੀ। ਹੂੰ ਤਿੱਪਣ ਤੁੱਪਣ ਇੱਕ ਨੰਬਰ।
ਮੈਂ ਕਹਿੰਦਾ ਇੱਕ ਨੰਬਰ ਆ ਜੀ, ਆਪਦੀ ਕੋਈ ਟਿੱਪ ਕੇ ਤਸੱਲੀ ਕਰਕੇ ਖੜੇ ਇੱਥੇ ਆਪਣੇ ਘਰੇ।
ਹੂੰ ਹੂੰ ਆਪਣੀ ਤਿੱਪ ਕੇ ਤਸੱਲੀ ਜਿਹੜੀ ਦੋਸਤੋ ਬਾਈਆਂ ਦਾ ਵੀ ਕਰਕੇ।
ਹਾਂਜੀ, ਉਹ ਵੀ ਸੰਧੂ ਸਾਹਿਬ ਕੱਚੀ ਦਾ ਮੁੱਲ ਜੋ, ਪਰ ਇਹਦੇ ਨੂੰ ਵੀ ਇਹ ਜ਼ਿਆਦੀ ਆ।
ਹੂੰ
ਵਜਨ ਕੱਦ ਵੇਖ ਲਓ, ਪਰ ਆਪਾਂ ਨੂੰ ਭਾਲਾ ਮਿਲੀ ਭਾਣਾ ਆਪਾਂ ਦੇ ਦਿੰਦੇ ਆ।
ਨਹੀਂ ਨਹੀਂ, ਸਾਰੇ ਪਾਸੇ ਵਧੀਆ। ਵਜਨ ਲੋਡ ਵਾਲੀ ਆ, ਪੂਰੇ ਭਾਰੇ ਭਾਰੇ ਪਿੰਡੇ ਦੀ ਆ। ਤੇ ਮੁੱਲ ਜਿਹੜਾ ਦੋਸਤੋ ਬਾਈ ਨੇ ਦੱਸਤਾ ਵੀ ਘੱਟੋ ਘੱਟ ਵੀ ਇੱਥੋਂ ਤੱਕ ਦੇ ਲਿਆ ਕਰ ਲਾਂਗੇ, ਠੀਕ ਆ। ਆਹ ਤਿੰਨ ਪਸ਼ੂ ਸੀ ਬਾਈ ਹੈਪੀ ਦੇ ਕੋਲ, ਤਿੰਨੇ ਤਸੱਲੀ ਬਖਸ਼ਾ ਦੋਸਤੋ। ਦੋਵਾਂ ਦੀ ਚਵਾਈ ਬਹੁਤ ਬੈਸਟ ਲੱਗੀ ਆ। ਸੌਦਾ ਤੁਸੀਂ ਕਰਨਾ ਆਪਦੀ ਸਮਝ ਦੇ ਨਾਲ, ਘਰ ਪਹੁੰਚ ਕੇ ਤਸੱਲੀ ਕਰ ਸਕਦੇ ਹੋ ਆਪਦੇ ਹੱਥੀਂ ਵੀ। ਹੈਪੀ, ਬੋਲ ਕੇ ਨੰਬਰ।
ਫੋਨ ਨੰਬਰ ਹੈਗਾ ਆਪਣਾ ਭਾਈ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਆ ਵੀਰੇ।
ਪਹਿਲਾ ਨੰਬਰ ਤੇ WhatsApp ਚੱਲਦਾ ਆਪਣੇ ਦੇ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹੈਪੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।